ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਤਿਤ ਪਾਵਨ ਕਿਰਪਾ ਨਿਧਾਨ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀ ਲਗਵਾ ਰਹੇ ਪਰਮ ਸਨਮਾਨਯੋਗ ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਲੜੀਵਾਰ ਗੁਰ ਸ਼ਬਦ ਦੀ ਵਿਚਾਰ ਹੋਣ ਲੱਗੀ ਹੈ। ਆਓ ਸਭ ਤੋਂ ਪਹਿਲਾਂ ਆਪਾਂ ਸ਼ਬਦ ਦਾ ਮੂਲ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਮਨ ਹਠ ਕਿਣੈ ਨਾ ਪਾਇਓ, ਸਭ ਥਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮਦੇ, ਦੁਖ ਪਾਇਆ ਦੂਜੈ ਭਾਏ। ਮਨ ਹਠ ਕਿਣੈ ਨਾ ਪਾਇਆ, ਸਭ ਥਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮਦੇ, ਦੁਖ ਪਾਇਆ ਦੂਜੈ ਭਾਏ। ਰਿੱਧ ਸਿੱਧ ਸਭ ਮੋਹ ਹੈ, ਨਾਮ ਨ ਵਸੈ ਮਨ ਆਏ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ। ਨਾਮ ਰਤਨ ਘਰ ਪ੍ਰਗਟ ਹੋਆ, ਨਾਨਕ ਸਹਿਜ ਸਮਾਏ। ਮਹੱਲਾ ਤੀਜਾ। ਸ਼ਬਦ ਸਾਧ ਨ ਆਇਓ, ਨਾਮ ਨ ਲੱਗੋ ਪਿਆਰ। ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ।
ਨਾਨਕ ਕਿਰਤ ਪਇ ਕਮਾਵਣਾ, ਕੋਇ ਨਾ ਮੇਟਣ ਹਾਰ। ਪੌੜੀ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਕਉ ਸ਼ਾਂਤ ਆਈ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕਉ ਸਭ ਸਮ ਦ੍ਰਿਸ਼ਟ ਦਿਖਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਜਿਸ ਗੁਰਵਾਕ ਦੇ ਮੂਲ ਪਾਠ ਸ਼ਰਵਣ ਕੀਤੇ ਹਨ, ਇਹ ਪਾਵਨ ਸ਼ਬਦ ਵਡਹੰਸ ਕੀ ਵਾਰ ਦੇ ਅੰਦਰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਨੌਵੀਂ ਪੌੜੀ ਦਾ ਮੂਲ ਪਾਠ ਹੈ, ਔਰ ਜਿਸ ਦੇ ਆਰੰਭ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਕੱਦਸ ਰਚਨਾ ਤੋਂ ਉਚਾਰਨ ਕੀਤੇ ਹੋਏ ਦੋ ਪਾਵਨ ਸ਼ਲੋਕ ਵੀ ਦਰਜ ਹਨ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਮੁੱਚੀ ਮਾਨਵਤਾ ਦੇ ਉੱਪਰ ਕਿਰਪਾ ਕਰਦਿਆਂ ਹੋਇਆਂ ਖੱਤਰੀ, ਬ੍ਰਾਹਮਣ, ਸੂਦ, ਵੈਸ਼ ਉਪਦੇਸ਼ ਚੌ ਵਰਨਾਂ ਕੋ ਸਾਂਝਾ ਦਿੰਦਿਆਂ ਹੋਇਆਂ ਬੜੇ ਹੀ ਪਿਆਰ ਨਾਲ ਔਰ ਬੜੇ ਹੀ ਸਰਲ ਔਰ ਬੜੇ ਸੁਖੈਨ ਸ਼ਬਦਾਂ ਦੀ ਵਰਤੋਂ ਕਰਦਿਆਂ ਸਮਝਾਉਣ ਦਾ ਮਹਾਨ ਉਪਕਾਰ ਕੀਤਾ ਹੈ। ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰ ਰਹੇ ਨੇ, ਮਨ ਹਠ ਕਿਣੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮਦੇ, ਦੁੱਖ ਪਾਇਆ ਦੂਜੇ ਭਾਏ। ਕਿਸੇ ਵਿਅਕਤੀ ਨੇ ਵੀ ਮਨ ਦੇ ਹਠ ਕਰਕੇ ਉਸ ਪ੍ਰਭੂ ਪਿਆਰੇ ਦੇ ਪ੍ਰੇਮ ਮਿਲਾਪ ਨੂੰ ਹਾਸਲ ਨਹੀਂ ਕੀਤਾ। ਮਨ ਹਠ ਕਿਹਨੂੰ ਕਿਹਾ ਜਾਂਦਾ ਸੀ?
ਮੰਨ ਲਓ ਕਿ ਕੋਈ ਕਹਿੰਦਾ ਹੈ ਕਿ ਮੈਂ ਤਪੱਸਿਆ ਕਰਦਾ ਹਾਂ, ਤੇ ਇਹ ਤਪੱਸਿਆ ਵਾਲੇ ਫਿਰ ਕੀ ਕਰਦੇ ਸੀ? ਜਿਵੇਂ ਇਹਨਾਂ ਨੇ ਹਿਮਾਲਿਆ ਪਰਬਤ ਤੇ ਚਲੇ ਜਾਣਾ, ਬਰਫੀਲੀਆਂ ਪਹਾੜੀਆਂ ਤੇ ਚਲੇ ਜਾਣਾ ਔਰ ਆਪਣੇ ਸਰੀਰ ਨੂੰ ਇਹਨਾਂ ਨੇ ਬਰਫ਼ ਦੇ ਵਿੱਚ ਗਾਲ ਦੇਣਾ। ਅੱਤ ਦੀ ਠੰਡ ਦੇ ਵਿੱਚ ਠੰਡੇ ਪਾਣੀ ਦੇ ਵਿੱਚ ਖੜ ਕੇ ਇਹਨਾਂ ਨੇ ਮੰਤਰਾਂ ਦਾ ਜਾਪ ਕਰਨਾ। ਤੇ ਜਦੋਂ ਗਰਮੀਆਂ ਦੀ ਰੁੱਤ ਹੋਣੀ, ਉਸ ਗਰਮੀਆਂ ਦੀ ਰੁੱਤ ਦੇ ਵਿੱਚ ਇਹਨਾਂ ਨੇ ਆਲੇ ਦੁਆਲੇ ਆਪਣੇ ਧੂਣੀਆਂ ਤਪਾ ਲੈਣੀਆਂ ਤੇ ਵਿਚਕਾਏ ਬੈਠ ਜਾਣਾ। ਇਹ ਧੂਣੀਆਂ ਪੰਜ ਸੱਤ, ਇਹਨਾਂ ਦੀ ਗਿਣਤੀ ਕੋਈ ਜਿਹੜੀ ਸੀ ਉਹ ਨਿਯਤ ਨਹੀਂ ਸੀ ਹੁੰਦੀ ਕਿ ਕਿੰਨੀਆਂ ਹੋਣ। ਔਰ ਜਦੋਂ ਇਸ ਤਰ੍ਹਾਂ ਦੇ ਤਪ ਸਾਧਨ ਵਾਲੇ ਨੇ ਵਿਚਕਾਏ ਬੈਠ ਜਾਣਾ, ਆਲੇ ਦੁਆਲੇ ਧੂਣੀਆਂ ਤਪਾ ਲੈਣੀਆਂ, ਤੇ ਜਿਹੜੇ ਇਹਨਾਂ ਦੇ ਚੇਲੇ ਚਾਟੜੇ ਹੁੰਦੇ ਸੀ ਉਹ ਧਿਆਨ ਰੱਖਦੇ ਹੁੰਦੇ ਸੀ ਕਿਤੇ ਬਾਬੇ ਨੂੰ ਅੱਗ ਨਾ ਲੱਗ ਜਾਂਦੀ ਹੋਵੇ, ਇਹਨੂੰ ਕਿਤੇ ਲੋੜ ਤੋਂ ਵੱਧ ਸੇਕ ਵੀ ਨਾ ਲੱਗ ਜੇ। ਉਹ ਬਾਹਰਲੀ ਸਾਈਡ ਦੇ ਉੱਪਰ ਪਾਣੀ ਦਾ ਤਰੌਂਕਾ ਦਿੰਦੇ ਰਹਿੰਦੇ ਸੀ, ਕਿਉਂਕਿ ਮੈਂ ਇਹ ਸਭ ਕੁਝ ਦੇਖਿਆ ਹੋਇਆ ਹੈ। ਉਹਨਾਂ ਨੇ ਆਪਣੇ ਸਰੀਰ ਨੂੰ ਤਪਾਉਣਾ, ਜਾਂ ਫਿਰ ਇੱਕ ਹੋਰ ਸੀ ਆਪਣੇ ਪੈਰ ਉੱਪਰ ਵੱਲ ਨੂੰ ਬੰਨ੍ਹ ਲੈਣੇ ਤੇ ਪੁੱਠੇ ਲਟਕ ਜਾਣਾ, ਸਰੀਰ ਨੂੰ ਕਸ਼ਟ ਦੇਣਾ। ਜਾਂ ਅਸੀਂ ਕਹਿ ਲਈਏ ਕਈ ਪ੍ਰਕਾਰ ਦੇ ਆਸਨ ਨੇ ਜਿਹੜੇ ਪ੍ਰਾਣਾਯਾਮ ਕਰਦੇ ਨੇ, ਯੋਗ ਸਾਧਨਾ ਕਰਦੇ ਨੇ, ਉਹਨਾਂ ਨੂੰ ਪਤਾ ਹੋਵੇਗਾ, ਇਹ ਸਰੀਰ ਨੂੰ ਕਸ਼ਟ ਦਿੰਦੇ ਸੀ। ਪਰੰਤੂ ਸਰੀਰ ਨੂੰ ਕਸ਼ਟ ਦਿੱਤਿਆਂ ਹੋਇਆਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਆਪਾਂ ਆਸਾ ਕੀ ਵਾਰ ਦਾ ਜਦੋਂ ਪਾਠ ਕਰਦੇ ਹਾਂ ਨਾ ਜਾਂ ਸਰਵਣ ਕਰਦੇ ਹਾਂ ਆਸਾ ਕੀ ਵਾਰ, ਤੇ ਇੱਕ ਸ਼ਲੋਕ ਆਪਣੇ ਸਨਮੁਖ ਹੁੰਦਾ ਹੈ, ਨਜ਼ਰੀ ਪੈਂਦਾ ਹੈ, ਜਿਹਦੇ ਵਿੱਚ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਲਿਖ ਲਿਖ ਪੜ੍ਹਿਆ ਤੇਤਾ ਕੜ੍ਹਿਆ। ਕੁਝ ਵਿਅਕਤੀ ਜਿਹੜੇ ਸੀ ਉਹ ਲਿਖਣ ਪੜ੍ਹਨ ਦੇ ਵਿੱਚ ਗਲਤਾਨ ਹੋ ਗਏ। ਜਿੰਨੀ ਉਹਨਾਂ ਕੋਲ ਵਿੱਦਿਆ ਹੋ ਗਈ ਉਹਨਾਂ ਉਹਨਾਂ ਨੂੰ ਘਮੰਡ ਹੋ ਗਿਆ। ਕੜਿਆ ਦਾ ਅਰਥ ਹੈ ਹੰਕਾਰੀ ਹੋ ਜਾਣਾ, ਉਹਨਾਂ ਉਹਨਾਂ ਦੇ ਅੰਦਰ ਹੰਕਾਰ ਵੱਧਦਾ ਗਿਆ। ਔਰ ਕੁਝ ਉਹ ਲੋਕ ਸਨ ਜਿਨ੍ਹਾਂ ਨੇ ਤੀਰਥ ਯਾਤਰਾ ਤੇ ਜਾਣਾ, ਕਹਿਣਾ ਜਾਣਾ ਵੀ ਪੈਦਲ ਹੈ। ਬਹੁ ਤੀਰਥ ਭਵਿਆ ਤੇਤੋ ਲਵਿਆ। ਤੇ ਜਿਵੇਂ ਕਾਂ ਜਿਹੜਾ ਨਾ ਉਹਦੀ ਆਦਤ ਹੁੰਦੀ ਹੈ ਕਾਂ ਕਾਂ ਕਰਨ ਦੀ, ਕਹਿੰਦੇ ਇਹੋ ਜਿਹੀ ਬਿਰਤੀ ਵਾਲੇ ਲੋਕ ਜਿਹੜੇ ਫਿਰ ਲੋਕਾਂ ਨੂੰ ਦੱਸਦੇ ਫਿਰਦੇ ਹੁੰਦੇ ਸੀ, ਲਓ ਜੀ ਮੈਂ ਫਲਾਣੇ ਤੀਰਥ ਤੇ ਵੀ ਹੋਇਆ ਜੀ, ਮੈਂ ਢੀਂਗੜੇ ਤੀਰਥ ਤੇ ਵੀ ਹੋਇਆ। ਜਾਂ ਫਿਰ ਉਹਨਾਂ ਨੇ ਇਸੇ ਪੌੜੀ ਦੇ ਅੰਦਰ ਸਤਿਗੁਰਾਂ ਨੇ ਸਮਝਾਇਆ ਹੈ, ਕਿਸੇ ਨੇ ਆਖਣਾ ਲਓ ਜੀ ਮੈਂ ਤੇ ਤਨ ਦੇ ਉੱਪਰ ਕੱਪੜੇ ਨਹੀਂ ਪਹਿਨਦਾ, ਜਾਂ ਮੈਂ ਆਹ ਪਹਿਰਾਵਾ ਪਹਿਨਿਆ ਹੋਇਆ, ਬਹੁ ਭੇਖ ਕੀਆ ਦੇਹੀ ਦੁੱਖ ਦੀਆ, ਸਉ ਵੇ ਜੀਆ ਆਪਣਾ ਕੀਆ। ਕਹਿੰਦੇ ਇਹੋ ਕਹਿ ਸਕਦੇ ਹੁਣ ਆਪਣੇ ਕੀਤੇ ਨੂੰ ਭੁਗਤ, ਕਿਉਂਕਿ ਉਹਨਾਂ ਨੇ ਤਨ ਦੇ ਉੱਪਰ ਕੱਪੜੇ ਨਾ ਪਾਉਣੇ। ਗਰਮੀਆਂ ਦੇ ਵਿੱਚ, ਸਿਆਲ ਦੇ ਵਿੱਚ ਜਦੋਂ ਇਹ ਠੰਡ ਗਰਮੀ ਦਾ ਉਹਨਾਂ ਨੇ ਸ਼ਿਕਾਰ ਹੋ ਜਾਣਾ, ਕਸ਼ਟ ਤੇ ਮਿਲਦਾ ਹੀ ਹੈ।
ਔਰ ਸਤਿਗੁਰੂ ਜੀ ਕਿਰਪਾ ਵੀ ਕਰਦੇ ਕਿ ਨਗਨ ਫਿਰਤ ਜਾਉ ਪਾਈਏ ਜੋਗ ਬਨ ਕਾ ਮਿਰਗ ਮੁਕਤ ਸਭ ਹੋਗ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਜੇ ਨੰਗੇ ਰਹਿਣ ਦੇ ਨਾਲ ਹੀ ਰੱਬ ਮਿਲ ਪੈਂਦਾ ਹੋਵੇ ਤੇ ਕਹਿੰਦੇ ਜੰਗਲਾਂ ਦੇ ਕਿੰਨੇ ਪਸ਼ੂ ਪੰਛੀ ਉਹਨਾਂ ਕਦੀ ਕੱਪੜੇ ਪਾਏ ਹੁੰਦੇ, ਰੱਬ ਤੇ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਔਰ ਕੁਝ ਅਜਿਹੇ ਲੋਕ ਸਨ ਜਿਨ੍ਹਾਂ ਨੇ ਤਰ੍ਹਾਂ ਤਰ੍ਹਾਂ ਦੇ ਭੇਖ ਬਣਾ ਲਏ ਤੇ ਕੁਝ ਉਹ ਸਨ ਜਿਨ੍ਹਾਂ ਨੇ ਕੱਪੜਿਆਂ ਨੂੰ ਤਿਆਗ ਦਿੱਤਾ। ਕੁਝ ਕੱਪੜਿਆਂ 'ਚ ਗਵਾਚ ਗਏ ਤੇ ਕੁਝ ਇਸ ਘਮੰਡ ਦੇ ਵਿੱਚ ਹੋ ਗਏ। ਜਿਵੇਂ ਅਜੋਕਾ ਸਮਾਜ ਸਾਡਾ ਕੱਪੜਿਆਂ 'ਚ ਗਵਾਚਿਆ ਹੋਇਆ ਹੈ, ਜੇਬ 'ਚ ਬੇਸ਼ੱਕ ਧੇਲਾ ਹੋਵੇ ਨਾ ਹੋਵੇ ਕੋਈ ਗੱਲ ਨਹੀਂ, ਸਾਡਾ ਲੀੜਾ ਕੱਪੜਾ ਚੰਗਾ ਹੋਣਾ ਚਾਹੀਦਾ। ਅਜੋਕਾ ਮਨੁੱਖ ਵੀ ਕੱਪੜਿਆਂ 'ਚ ਗਵਾਚਿਆ ਹੋਇਆ ਹੈ, ਬਸ ਬ੍ਰਾਂਡਡ ਹੀ ਹੋਣਾ ਚਾਹੀਦਾ ਸਭ ਕੁਝ। ਫਿਰ ਕੀ ਹੋਇਆ ਸਾਡੇ ਜੀਵਨ ਦੇ ਵਿੱਚ ਜੇ ਪਰਮੇਸ਼ਰ ਦਾ ਨਾਮ ਨਹੀਂ, ਨਿਤਨੇਮ ਨਹੀਂ, ਤੇ ਕੀ ਫਰਕ ਪੈਂਦਾ, ਜਦੋਂ ਕਿ ਇਹ ਜ਼ਰੂਰੀ ਸੀ। ਬਹੁ ਭੇਖ ਕੀਆ ਦੇਹੀ ਦੁੱਖ ਦੀਆ, ਸੋ ਵੇ ਜੀਆ ਆਪਣਾ ਕੀਆ। ਪਗ ਉਪੇ ਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਸ਼ਾਹੀ ਪਾਈ, ਮੂਰਖ ਅੰਧੇ ਪਤ ਗਵਾਈ। ਇਹ ਜਦੋਂ ਆਪਾਂ ਸਾਰੀ ਪੌੜੀ ਨੂੰ ਪੜ੍ਹਦੇ ਨਾ, ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਈ ਇਹੋ ਜਿਹੇ ਸੀ ਜਿਹੜੇ ਕਹਿੰਦੇ ਸੀ ਮੈਂ ਪੈਰੀਂ ਜੁੱਤੀ ਨਹੀਂ ਪਾਉਣੀ। ਕੱਲ੍ਹ ਵੀ ਆਪਾਂ ਅਰਜ਼ ਕੀਤਾ ਸੀ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਬਿੰਦ ਕੇ ਸਦਈਆ ਤਹਿ ਹੇਜ ਕੀ ਬਡਈਆ ਦੇਤ ਬੰਦਰਾ ਸਦੀਵ ਪਾਏ ਨੰਗੇ ਹੀ ਫਿਰਤ ਹੈ। ਜੇ ਨੰਗੇ ਪੈਰੀ ਰਹਿਣ ਨਾਲ ਰੱਬ ਮਿਲਦਾ ਹੋਵੇ ਤੇ ਫਿਰ ਬਾਂਦਰਾਂ ਨੂੰ ਕਿਉਂ ਨਾ ਮਿਲੇ? ਇਹ ਗੁਰੂ ਗੋਬਿੰਦ ਸਿੰਘ ਜੀ ਦੇ ਮੁਬਾਰਕ ਬੋਲ ਨੇ। ਕਈ ਵਾਰ ਅਸੀਂ ਕਲਗੀਧਰ ਪਾਤਸ਼ਾਹ ਦੀ ਬਾਣੀ ਦੇ ਉੱਪਰ ਵੀ ਜਾਣੇ ਅਣਜਾਣੇ ਦੇ ਵਿੱਚ ਟੀਕਾ ਟਿੱਪਣੀ ਕਰਨ ਲੱਗ ਪੈਂਦੇ ਜੋ ਉਚਿਤ ਨਹੀਂ ਹੈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਇਹਦੇ ਨਾਲ ਕੀ ਹੋਇਆ, ਅਲਮਲ ਗੰਦ ਪਿੱਲ ਖਾ ਲਿਆ ਜਾਂ ਸਿਰ ਦੇ ਵਿੱਚ ਸੁਆਹ ਪਾ ਲਈ ਜੈਨ ਮਤ ਵਾਲੀਆਂ ਨੂੰ ਜੋਗੀਆਂ ਦੀ ਤਰ੍ਹਾਂ। ਮਨ ਹੱਠ ਕਰਕੇ ਅਗਰ ਕੋਈ ਯਤਨ ਕਰਦਾ ਹੈ ਮੈਂ ਰੱਬ ਨੂੰ ਪਾ ਲਵਾਂ, ਉਹਦੇ ਪ੍ਰੇਮ ਨੂੰ ਹਾਸਲ ਕਰ ਲਵਾਂ, ਤੇ ਤੀਸਰੇ ਪਾਤਸ਼ਾਹ ਜੀ ਕਹਿੰਦੇ ਨਹੀਂ, ਬਿਲਕੁਲ ਨਹੀਂ ਹੋ ਸਕਦਾ। ਮਨ ਹੱਠ ਕਿਣੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਸਾਰੇ ਕਰਮ ਕਰਕੇ ਥੱਕ ਹਾਰ ਗਏ, ਥੱਕ ਹਾਰ ਗਏ, ਫਿਰ ਉਹਨਾਂ ਨੂੰ ਪਛਤਾਵਾ ਹੋਇਆ। ਆਪਾਂ ਕਈ ਵਾਰ ਵੇਖਦੇ ਨਾ ਜੀ, ਜਿਹੜੇ ਬੰਦੇ ਬੜੇ ਧਾਰਮਿਕ ਹੁੰਦੇ ਬਚਪਨ ਤੋਂ, ਜਵਾਨੀ ਦੀਆਂ ਦਹਿਲੀਜ਼ਾਂ ਵੀ ਟੱਪ ਜਾਂਦੇ ਤੇ ਬੁਢੇਪੇ ਦੇ ਵਿੱਚ ਜਾ ਕੇ ਕੋਈ ਇਹੋ ਜਿਹਾ ਕਦਮ ਚੁੱਕ ਲੈਂਦੇ, ਉਹ ਸਾਰੀ ਕੀਤੀ ਕਤਰੀ ਨੂੰ ਖੂਹ 'ਚ ਪਾ ਦਿੰਦੇ ਆ। ਕਿਉਂਕਿ ਉਹ ਫਿਰ ਦੇਖਦੇ ਆ ਕਿ ਸਾਨੂੰ ਪਤਾ ਹੀ ਨਹੀਂ ਚੱਲਿਆ, ਅਸੀਂ ਤੇ ਜ਼ਿੰਦਗੀ ਕਾਹਦੀ ਗੁਜ਼ਾਰੀ, ਅਸੀਂ ਤੇ ਐਵੇਂ ਹੀ ਰਹੇ। ਅਗਰ ਉਹ ਸਮਾਜ ਦੇ ਹਾਣੀ ਬਣ ਕੇ ਰਹਿੰਦੇ ਤੇ ਕਦੇ ਉਹਨਾਂ ਦੇ ਜੀਵਨ ਦੇ ਵਿੱਚ ਗਿਰਾਵਟ ਨਾ ਆਉਂਦੀ, ਕਦੇ ਉਹਨਾਂ ਦਾ ਆਚਰਣ ਨਾ ਡਿੱਗਦਾ। ਬਹੁਤ ਸਾਰਾ ਅਸੀਂ ਮੀਡੀਆ ਦੇ ਵਿੱਚ ਪੜ੍ਹਦੇ ਸੁਣਦੇ ਹਾਂ। ਜਦੋਂ ਸਾਰੇ ਪਾਸਿਆਂ ਤੋਂ ਹਾਰ ਥੱਕ ਗਏ, ਕੁਛ ਪੱਲੇ ਨਾ ਪਿਆ। ਆਓ ਹੁਣ ਮੈਂ ਦੋ ਕੁ ਗੁਰਬਾਣੀ ਦੇ ਵਿੱਚੋਂ ਹੋਰ ਹਵਾਲੇ ਆਪ ਜੀ ਨਾਲ ਸਾਂਝੇ ਕਰਾਂ।
ਜਦੋਂ ਭੱਟ ਜਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਏ ਗੁਰੂ ਰਾਮਦਾਸ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ, ਉਹਨਾਂ ਨੇ ਇੱਕ ਸਵਈਆ ਉਚਾਰਨ ਕੀਤਾ, ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਏ ਮੁਖੋਂ ਇਹ ਪੰਡਤ ਮਿੱਠੇ, ਬਰਸ ਏਕ ਹਉ ਫਿਰਿਓ ਕਿਨੇ ਨਹੀਂ ਪਰਚੋ ਲਾਇਓ, ਕਹਤੇ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ, ਹਰ ਨਾਮ ਛੋੜ ਦੂਜੇ ਲੱਗੇ ਤਿਨ ਕੇ ਗੁਣ ਹਉ ਕਿਆ ਕਹੂੰ, ਗੁਰ ਦਈ ਮਿਲਾਇਓ ਭਿਖਿਆ ਜਿਵ ਤੂੰ ਰੱਖੇ ਤਿਵ ਰਹੋ। ਔਰ ਫਿਰ ਉਹਨਾਂ ਨੇ ਬੇਨਤੀ ਵੀ ਕੀਤੀ ਕਿ ਹੇ ਗੁਰੂ ਰਾਮਦਾਸ ਮਹਾਰਾਜ, ਸਾਨੂੰ ਆਪਣੀ ਸ਼ਰਨ ਵਿੱਚ ਰੱਖ ਲਵੋ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਜਦੋਂ ਸਾਰੇ ਪਾਸਿਆਂ ਤੋਂ ਹਾਰ ਥੱਕ ਗਏ ਤੇ ਗੁਰੂ ਦੇ ਘਰ ਦੇ ਵਿੱਚ ਆਣ ਕੇ ਢੋਈ ਮਿਲੇ। ਇਸ ਤਰ੍ਹਾਂ ਦੇ ਜਿਹੜੇ ਤਪਸਵੀ ਲੋਕ ਸਨ, ਵਿਖਾਵਾ ਕਰਨ ਵਾਲੇ, ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਉਹਨਾਂ ਦਾ ਭਾਂਡਾ ਭਗਤ ਕਬੀਰ ਸਾਹਿਬ ਜੀ ਨੇ ਵੀ ਬਾਣੀ ਦੇ ਵਿੱਚ ਫੋੜਿਆ। ਜਦੋਂ ਕਹਿੰਦੇ ਨੇ ਗੱਜ ਸਾਢੇ ਤਹਿ ਤਹਿ ਧੋਤੀਆਂ ਤੇਰੇ ਪਾਹਿਣ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਕਿਉਂਕਿ ਮਨ ਹੱਠ ਦੇ ਨਾਲ ਨਹੀਂ ਹੈ। ਅਸਲ ਵਿੱਚ ਸਾਡੀ ਸਿੱਖੀ ਬੜੀ ਸੁਤੰਤਰ ਸੀ, ਬੜੀ ਵਿਸ਼ਾਲ ਸੀ, ਪਰੰਤੂ ਕੁਝ ਧਰਮ ਦੇ ਠੇਕੇਦਾਰਾਂ ਨੇ ਇਹਨੂੰ ਇੱਕ ਭੀੜੀ ਸੋਚ ਦੇ ਪਾਤਰ ਬਣਾ ਕੇ ਰੱਖ ਦਿੱਤਾ। ਲਓ ਜੀ ਤੁਸੀਂ ਆਹ ਕਰ ਦਿੱਤਾ ਜੀ, ਤੁਸੀਂ ਆਹ ਕਰ ਦਿੱਤਾ ਜੀ, ਤੇ ਬਹੁਤ ਸਾਰੇ ਲੋਕ ਸਿੱਖੀ ਨੂੰ ਅਪਣਾਉਣ ਤੋਂ ਹੀ ਦੂਰ ਹੋ ਗਏ। ਅਸੀਂ ਏਡੀ ਕੱਟੜਵਾਦਤਾ ਨਾਲ ਸਿੱਖੀ ਨੂੰ ਸਾਹਮਣੇ ਲਿਆਂਦਾ ਕਿ ਜਿਹੜੇ ਸਿੱਖਾਂ ਦੇ ਘਰ ਦੇ ਵਿੱਚ ਜੰਮੇ ਹੋਏ ਸੀ ਉਹ ਵੀ ਸਿੱਖੀ ਗ੍ਰਹਿਣ ਕਰਨ ਤੋਂ ਭੱਜਣੇ ਸ਼ੁਰੂ ਹੋ ਗਏ। ਇਹ ਕਸੂਰ ਆਮ ਪਬਲਿਕ ਦਾ ਨਹੀਂ, ਇਹ ਜਿਹੜੇ ਕੁਝ ਮੇਰੇ ਵਰਗੇ ਆਪਣੇ ਆਪ ਨੂੰ ਸਮਝ ਲੈਂਦੇ ਨਾ ਜੀ ਅਸੀਂ ਧਾਰਮਿਕ ਹਾਂ, ਬਾਕੀ ਤੇ ਐਵੇਂ ਹੀ ਆ, ਉਹਨਾਂ ਲੋਕਾਂ ਨੇ ਸਾਡੇ ਮਨਾਂ ਦੇ ਅੰਦਰ ਇਹੋ ਜਿਹਾ ਕੁੜੱਤਣ ਭਰ ਦਿੱਤੀ ਕਿ ਅਸੀਂ ਸਿੱਖੀ ਨਾਲ ਵੀ ਨਫ਼ਰਤ ਕਰਨ ਲੱਗ ਪਏ। ਸੋ ਮਨ ਹੱਠ ਦੀ ਅਸੀਂ ਗੱਲ ਕਰ ਰਹੇ ਸੀ। ਮਨ ਹੱਠ ਕਰਨ ਵਾਲੇ ਲੋਕ ਥੱਕ ਗਏ। ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ, ਅਸਲ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਪੜ੍ਹਨ ਵਿੱਚ ਸਭ ਤੋਂ ਸੌਖੀ ਬਾਣੀ ਹੈ, ਪੜ੍ਹਨ ਦੇ ਵਿੱਚ ਸਭ ਤੋਂ ਸੌਖੀ ਬਾਣੀ ਹੈ ਤੇ ਸਮਝਣ ਦੇ ਵਿੱਚ ਸਭ ਤੋਂ ਮਹਿੰਗੀ ਬਾਣੀ ਵੀ ਜਪਜੀ ਸਾਹਿਬ ਹੀ ਹੈ। ਔਰ ਜਿਸ ਇਨਸਾਨ ਨੂੰ ਜਪਜੀ ਸਾਹਿਬ ਦੀ ਬਾਣੀ ਦੀ ਸਮਝ ਆ ਗਈ, ਸਮਝ ਲੈਣਾ ਉਹਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਝ ਲਿਆ, ਗੁਰੂ ਦੇ ਅੰਮ੍ਰਿਤ ਬਚਨਾਂ ਦੀ ਸਮਝ ਹਾਸਲ ਕਰ ਲਈ। ਔਰ ਅਸੀਂ ਪੜ੍ਹਦੇ ਹਾਂ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ।
ਅਸੀਂ ਇੱਥੋਂ ਤੱਕ ਵਿਚਾਰ ਲਈਏ। ਹੁਣ ਕੁਝ ਮਨ ਹੱਠ ਵਾਲੇ ਜਿਹੜੇ ਸੀ ਉਹ ਕਹਿੰਦੇ ਲਓ ਜੀ ਮੈਂ ਤਾਂ ਡੇਢ ਵਜੇ ਇਸ਼ਨਾਨ ਕਰਦਾ, ਤੇ ਚੰਗੀ ਗੱਲ ਹੈ, ਮਾੜੀ ਗੱਲ ਕਿਹੜੀ? ਪਰ ਤੂੰ ਕੱਲਾ ਡੇਢ ਵਜੇ ਉੱਠ ਕੇ ਇਸ਼ਨਾਨ ਹੀ ਕਰ ਲਿਆ ਈ, ਤਨ ਦਾ ਇਸ਼ਨਾਨ ਹੀ ਕੀਤਾ ਈ, ਮਨ ਦਾ ਵੀ ਕੀਤਾ ਈ। ਦੋ ਘੜੀਆਂ ਬੈਠ ਕੇ ਵਾਹਿਗੁਰੂ ਦਾ ਜਾਪ ਕੀਤਾ ਈ, ਨਿਤਨੇਮ ਕੀਤਾ ਈ। ਉਹ ਇਸੇ ਗੱਲ ਦੇ ਵਿੱਚ ਹੀ ਘਮੰਡ ਕਰਨ ਲੱਗ ਪਿਆ, ਲਓ ਜੀ ਮੈਂ ਤਾਂ ਢਾਈ ਵਜੇ ਉੱਠ ਕੇ ਇਸ਼ਨਾਨ ਕਰ ਲੈਂਦਾ ਜੀ, ਮੈਂ ਤਾਂ ਡੇਢ ਵਜੇ ਉੱਠ ਕੇ ਇਸ਼ਨਾਨ ਕਰ ਲੈਂਦਾ ਜੀ। ਉਹ ਪਿੰਡਾ ਧੋਣ ਨੂੰ ਸਮਝ ਲਿਆ ਉਹਨੇ ਕਿ ਮੈਂ ਰੱਬ ਨੂੰ ਪਾ ਲਿਆ ਹੈ। ਆਸਾ ਕੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਦੇ ਨੇ, ਸੁੱਚੈ ਸੇ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੁੱਚੈ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਤਨ ਦੇ ਨਾਲ ਤੇਰੇ ਮਨ ਦੀ ਸੁੱਚਮਤਾ ਵੀ ਜ਼ਰੂਰੀ ਸੀ। ਅੱਜ ਵੀ ਅਸੀਂ ਦੇਖੀ ਨਾ, ਮੇਰੇ ਵਰਗਾ ਭਾਈ ਕਿਸੇ ਦੇ ਘਰ ਜਾਵੇ ਨਾ, ਉਹ ਐਵੇਂ ਹੀ ਹੱਥ ਜੇ ਧੋਈ ਜਾਂਦਾ, ਜੇ ਚਾਹ ਪੀਤੀ ਤਾਂ ਵੀ ਹੱਥ ਧੋ ਲਿਆ, ਰੋਟੀ ਖਾਧੀ ਤਾਂ ਵੀ ਹੱਥ ਧੋ ਲਿਆ, ਵਿਖਾਵਾ ਜ਼ਿਆਦਾ ਕਰਦੇ ਆ ਤੇ ਵੇਖਣ ਵਾਲਾ ਵੀ ਸਮਝਦਾ ਆਹ ਬਾਬਾ ਜੀ ਪੁੱਗੇ ਹੋਏ ਲੱਗਦੇ ਆ। ਕਿਉਂਕਿ ਜਿੰਨਾ ਮਨੁੱਖ ਅੱਜ ਵੱਧ ਪਖੰਡ ਕਰੇ ਓਨਾ ਹੀ ਉਹਦਾ ਵੱਧ ਸਤਿਕਾਰ ਹੈ, ਓਨਾ ਹੀ ਵੱਧ ਪੂਜਿਆ ਜਾਂਦਾ ਹੈ। ਕਿਉਂਕਿ ਉਹਨਾਂ ਨੂੰ ਪਬਲਿਕ ਦੀ ਮਾਨਸਿਕਤਾ ਦੀ ਸਮਝ ਆ ਗਈ ਕਿ ਲੋਕਾਂ ਨੂੰ ਗੁੰਮਰਾਹ ਕਿਵੇਂ ਕਰਨਾ ਹੈ। ਹੱਥਾਂ ਦੀ ਸਫਾਈ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਇਹ ਬਾਹਰਲੀ ਸੁੱਚਮਤਾ ਨੂੰ ਧਰਮ ਸਮਝ ਲੈਣਾ ਇਹ ਕੋਈ ਵਡਿਆਉਣ ਵਾਲੀ ਗੱਲ ਨਹੀਂ ਕਿ ਅਸੀਂ ਟੂਟੀ ਨੂੰ ਹੀ ਰੇਤ ਦੇ ਨਾਲ ਮਾਂਜੀ ਜਾਈਏ। ਹਾਂ, ਨਲਕੇ ਦੀ ਟੂਟੀ ਨੂੰ ਸਾਫ਼ ਕਰ ਲੈਣਾ ਕੋਈ ਮਾੜੀ ਗੱਲ ਨਹੀਂ। ਕਿਸੇ ਵੇਲੇ ਕੋਈ ਕਾਂ ਬੈਠਾ ਹੁੰਦਾ, ਗੰਦ ਖਾ ਕੇ ਆਇਆ, ਉਹਨੇ ਪਾਣੀ ਪੀਤਾ ਹੁੰਦਾ, ਸਾਫ਼ ਕਰ ਲੈਣਾ ਕੋਈ ਗੁਨਾਹ ਨਹੀਂ ਹੈ। ਪਰ ਜੇ ਮੇਰਾ ਅਸੀਂ ਟੂਟੀ ਨੂੰ ਹੀ ਮਾਂਜੀ ਜਾਈਏ, ਅਸੀਂ ਇਹਨੂੰ ਹੀ ਸਮਝ ਲਿਆ ਕਿ ਸ਼ਾਇਦ ਇਹੋ ਹੀ ਸਿੱਖੀ ਹੁੰਦੀ ਹੈ। ਐਸੇ ਮਨ ਹੱਠ ਦੇ ਨਾਲ ਕੇਵਲ ਤੇ ਕੇਵਲ ਸਾਡੇ ਪੱਲੇ ਖੱਜਲ ਖੁਆਰੀ ਪੈਂਦੀ ਹੈ, ਕਿਉਂਕਿ ਜਿਨ੍ਹਾਂ ਨੇ ਉਸ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਉਸ ਦੇ ਨਾਮ ਨੂੰ ਸਮਝਿਆ ਹੈ, ਉਹ ਇਸ ਗੱਲ ਨੂੰ ਜਾਣ ਗਏ। ਹੁਣ ਉਦਾਹਰਨ ਦੇਵਾਂ ਇੱਕ ਛੋਟੀ ਜਿਹੀ। ਮੰਨ ਲਓ ਅਸੀਂ ਘਰ ਬਣਾਇਆ ਹੈ, ਘਰ ਨੂੰ ਦਰਵਾਜ਼ੇ ਰੱਖੇ ਹੈ, ਵੱਡਾ ਗੇਟ ਵੀ ਰੱਖਿਆ ਹੈ, ਸਾਈਡ ਤੇ ਵੀ ਅਸੀਂ ਦਰਵਾਜ਼ੇ ਰੱਖੇ ਨੇ, ਔਰ ਫਿਰ ਅਸੀਂ ਪ੍ਰਬੰਧ ਵੀ ਕੀਤਾ ਹੋਇਆ ਹੈ, ਆਪਣੀ ਸ਼ਕਤੀ ਦੇ ਮੁਤਾਬਕ ਅਸੀਂ ਕੋਈ ਨਾ ਕੋਈ ਗਾਰਡ ਵੀ ਰੱਖਿਆ ਹੋਇਆ ਹੈ, ਕਿਉਂਕਿ ਅਸੀਂ ਵਾਚਮੈਨ ਵੀ ਕੋਈ ਨਾ ਕੋਈ ਰੱਖਿਆ ਹੋਇਆ ਹੈ। ਜੇ ਸਾਡੇ ਕੋਲ ਇੰਨਾ ਨਹੀਂ ਤਾਂ ਅਸੀਂ ਕੁੱਤਾ ਜ਼ਰੂਰ ਰੱਖਿਆ ਹੋਵੇਗਾ। ਹੁਣ ਜਦੋਂ ਕੋਈ ਸਾਡੇ ਬੂਹੇ ਤੇ ਆਣ ਕੇ ਦਸਤਕ ਦਿੰਦਾ ਹੈ ਤੇ ਜਿਹੜਾ ਅਸੀਂ ਚੌਂਕੀਦਾਰ ਰੱਖਿਆ ਹੈ ਉਹ ਪਹਿਲਾਂ ਆਣ ਕੇ ਪੁੱਛਦਾ ਹੈ ਆਪਣੇ ਮਾਲਕ ਨੂੰ ਕਿ ਬਾਹਰ ਇੱਕ ਵਿਅਕਤੀ ਆਇਆ ਹੈ, ਕਹਿੰਦਾ ਇਸ ਤਰ੍ਹਾਂ ਕਰ, ਉਹ ਤੋਂ ਚਿੱਟ ਲਈ ਕਿਹਾ ਕਿਹੜਾ ਹੈ? ਉਹ ਦੱਸਦਾ ਹੈ ਜੀ ਆਹ ਲਓ ਚਿੱਟ। ਕਹਿੰਦਾ ਆਉਣ ਦਿਓ। ਇਸੇ ਤਰ੍ਹਾਂ ਜੇ ਉਹਨੂੰ ਕੁੱਤਾ ਪੈਣ ਲੱਗਦਾ ਤਾਂ ਕੁੱਤੇ ਨੂੰ ਬਚਕਾਰ ਕੇ ਇੱਕ ਪਾਸੇ ਕਰ ਲੈਂਦਾ। ਹੁਣ ਬੂਹੇ ਅਸੀਂ ਲਾਏ ਆ, ਬੂਹੇ ਦਾ ਕਸੂਰ ਤੇ ਕੋਈ ਨਹੀਂ, ਅਸੀਂ ਬੂਹੇ ਬੰਦ ਕੀਤੇ ਆ ਤੇ ਬੂਹੇ ਨੂੰ ਆਪ ਹੀ ਖੋਲ੍ਹਿਆ। ਅਸੀਂ ਜਿਹੜਾ ਸਾਡੇ ਬੂਹੇ ਤੇ ਆਣ ਕੇ ਉਹਨੇ ਦਸਤਕ ਦਿੱਤੀ ਉਹਨੂੰ ਅਸੀਂ ਲੰਘਾ ਲਿਆ, ਉਹ ਚੰਗਾ ਬੰਦਾ ਸੀ ਕਿ ਮੰਦਾ ਬੰਦਾ, ਅਸੀਂ ਉਹਨੂੰ ਕਿੱਥੇ ਕੁ ਬਿਠਾਉਣਾ ਸੀ।
ਕਿਹੜੇ ਅਸੀਂ ਸੋਫੇ ਤੇ ਬਿਠਾਉਣਾ ਸੀ, ਕਿਹੜੀ ਬੈਠਕ 'ਚ ਬਿਠਾਉਣਾ ਸੀ, ਕਿਹੜੀ ਬਾਲਕੋਨੀ 'ਚ ਬਿਠਾਉਣਾ ਸੀ, ਇਹ ਸਾਡੇ ਤੇ ਡਿਪੈਂਡ ਕਰਦਾ ਹੈ। ਬੂਹੇ ਦਾ ਕੀ ਕਸੂਰ ਹੈ, ਚੌਂਕੀਦਾਰ ਦਾ ਕੀ ਕਸੂਰ ਹੈ, ਕੁੱਤੇ ਦਾ ਕੀ ਕਸੂਰ ਹੈ? ਸੋ ਸਾਡੀਆਂ ਅੱਖਾਂ ਦਾ ਕੀ ਕਸੂਰ ਹੈ? ਤੇ ਬੂਹੇ ਨੇ, ਸਾਡੀਆਂ ਅੱਖਾਂ ਦਾ ਕੀ ਕਸੂਰ ਹੈ, ਸਾਡੇ ਕੰਨਾਂ ਦਾ ਕੀ ਕਸੂਰ ਹੈ? ਇਹ ਤੇ ਸਾਡੀ ਸਮਝ ਹੀ ਕਿ ਅਸੀਂ ਕਿਹੋ ਜਿਹੀ ਵਿਚਾਰਧਾਰਾ ਨੂੰ ਆਪਣੇ ਹਿਰਦੇ ਦੀ ਸੇਜ ਤੇ ਬਿਠਾਉਣਾ ਹੈ। ਕੋਈ ਅੱਖਾਂ ਮੁੰਦਣ ਲੱਗ ਪਿਆ, ਕਿਸੇ ਨੇ ਕਿਹਾ ਨਹੀਂ ਜੀ ਮੈਂ ਕੰਨਾਂ ਦੇ ਵਿੱਚ ਫੁੰਮਣ ਦੇ ਲੈਣੇ ਆ, ਮੈਨੂੰ ਬਾਹਰਲੀ ਆਵਾਜ਼ ਹੀ ਨਾ ਸੁਣੇ। ਕੋਈ ਕਹਿੰਦਾ ਨਹੀਂ ਜੀ ਮੈਂ ਚੁੱਪ ਹੀ ਕੀਤੇ ਰਹਿਣਾ ਜੀ। ਹੁਣ ਮੰਨ ਲਓ ਇੱਕ ਬੰਦਾ ਚੁੱਪ ਕਰਕੇ ਇਕਾਂਤ 'ਚ ਜਾ ਕੇ ਬੈਠ ਗਿਆ, ਮੈਂ ਕਿਸੇ ਨਾਲ ਗੱਲ ਨਹੀਂ ਕਰਨੀ, ਤੇ ਗੁਰੂ ਸਾਹਿਬ ਕਹਿੰਦੇ ਮੋਨੀ ਹੋਏ ਬੈਠਾ ਇਕਾਂਤੀ ਹਿਰਦੇ ਕਲਪਨ ਗਾਠਾ। ਚੁੱਪ ਕਰਕੇ ਇਕਾਂਤ 'ਚ ਬਹਿ ਗਿਆ, ਮੂੰਹ ਤੇ ਬੰਦ ਹੈ, ਪਰ ਮਨ ਦੇ ਅੰਦਰ ਤੇ ਫੁਰਨੇ ਜਿਹੜੇ ਆ ਉਹ ਪਹਿਲਾਂ ਨਾਲੋਂ ਵੀ ਜ਼ਿਆਦੇ ਆ। ਕਹਿੰਦੇ ਫਿਰ ਤੇਰੇ ਚੁੱਪ ਰਹਿਣ ਦਾ ਤੈਨੂੰ ਕੀ ਫਾਇਦਾ ਹੋਇਆ? ਤੂੰ ਅੱਖਾਂ ਤੇ ਮੁੰਦ ਲਈਆਂ, ਪਰ ਅੱਖਾਂ ਦੇ ਪਿੱਛੇ ਧਿਆਨ ਤੂੰ ਕਿਸੇ ਹੋਰ ਦਾ ਰੱਖ ਕੇ ਬੈਠਾ ਹੋਇਆ, ਮੰਦ ਕਰਮੀ ਹੋਣ ਕਰਕੇ ਤੇਰੀਆਂ ਅੱਖਾਂ ਮੁੰਦਣ ਦਾ ਕੀ ਫਾਇਦਾ ਹੈ? ਸੋ ਇਸ ਤਰ੍ਹਾਂ ਦਰਵਾਜ਼ੇ ਦਾ ਕੋਈ ਕਸੂਰ ਨਹੀਂ ਹੈ, ਕਸੂਰ ਸਾਡਾ ਹੈ, ਸਾਡੀ ਮਰਜ਼ੀ ਅਸੀਂ ਕਿਸੇ ਨੂੰ ਅੰਦਰ ਆਉਣ ਦੇਣਾ ਕਿ ਨਹੀਂ ਆਉਣ ਦੇਣਾ। ਇਹਨਾਂ ਦਰਵਾਜ਼ਿਆਂ ਦਾ ਕਸੂਰ ਨਹੀਂ, ਇਹਨਾਂ ਅੱਖਾਂ ਦਾ ਕਸੂਰ ਨਹੀਂ ਹੈ, ਇਸ ਮੂੰਹ ਦਾ ਕਸੂਰ ਨਹੀਂ ਹੈ ਔਰ ਇਹਨਾਂ ਕੰਨਾਂ ਦਾ ਕਸੂਰ ਨਹੀਂ ਹੈ, ਕਸੂਰ ਤਾਂ ਸਾਡਾ ਹੈ। ਅਸੀਂ ਕਿਸੇ ਨੂੰ ਨਾ ਆਉਣ ਦਈਏ, ਅਸੀਂ ਆਪਣੀ ਸੁਰਤ ਦੇ ਮੁਤਾਬਕ ਵਾੜ ਦਿੰਦੇ ਹਾਂ। ਔਰ ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਨ ਹਠ ਭੇਖ ਕਰ ਭਰਮ ਦੇ ਦੁੱਖ ਪਾਇਆ ਦੂਜੇ ਭਾਏ। ਮਨ ਦੇ ਹੱਠ ਕਰਨ ਵਾਲੇ ਬਾਹਰੀ ਭੇਖ ਕਰਦਿਆਂ ਹੋਇਆਂ ਭਰਮ ਦੇ ਫਿਰਦੇ ਨੇ। ਇਹਦੇ ਨਾਲ ਕੇਵਲ ਤੇ ਕੇਵਲ ਦੁੱਖ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਅਸੀਂ ਪਰਮੇਸ਼ਰ ਨੂੰ ਛੱਡ ਕੇ ਮਾਇਆਵੀ ਪਦਾਰਥਾਂ ਦੇ ਮੋਹ ਵਿੱਚ ਫਸ ਜਾਂਦੇ ਹਾਂ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਆਏ। ਤੇ ਕੋਈ ਰਿੱਧੀਆਂ ਸਿੱਧੀਆਂ ਕਮਾਉਣ ਲੱਗ ਪਿਆ, ਪਰਮੇਸ਼ਰ ਦਾ ਨਾਮ ਮਨ 'ਚ ਵਸਿਆ ਹੀ ਨਾ। ਜਦੋਂ ਗੁਰੂ ਨਾਨਕ ਸਾਹਿਬ ਜੀ ਜਗਤ ਜਲੰਦੇ ਨੂੰ ਠਾਰਦਿਆਂ ਹੋਇਆਂ ਸੁਮੇਰ ਪਰਬਤ ਤੇ ਗਏ ਤੇ ਸਿੱਧ ਜੋਗੀਆਂ ਨੇ ਆਪਣੀ ਵਿਚਾਰ ਕੀਤੀ ਤੇ ਬਾਬਾ ਆਖੇ ਨਾਥ ਜੀ ਸ਼ਬਦ ਸੁਣੋ ਮੁਖੋਂ ਸੱਚ ਅਲਾਈ, ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਾਹੀ। ਉਹਨਾਂ ਨੇ ਪੁੱਛਿਆ ਸੀ, ਐ ਨਾਨਕ ਤੇਰੇ ਕੋਲ ਇਹ ਕਰਾਮਾਤ ਕਿਹੜੀ ਹੈ, ਤੂੰ ਏਡੇ ਵੱਡੇ ਪਹਾੜ ਤੇ ਚੜ੍ਹ ਆਇਆ? ਤੇ ਸਤਿਗੁਰੂ ਕਹਿੰਦੇ ਨੇ ਕਿ ਪਰਮੇਸ਼ਰ ਦਾ ਨਾਮ ਹੀ ਸਭ ਤੋਂ ਵੱਡੀ ਕਰਾਮਾਤ ਹੈ। ਕਿਉਂਕਿ ਜਿਹੜੇ ਕਰਾਮਾਤਾਂ ਵਿਖਾਉਂਦੇ ਸੀ ਉਹ ਲੋਕ ਸੀ ਜਿਹੜੇ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਸੀ, ਡਰਾਉਣਾ ਚਾਹੁੰਦੇ ਸੀ, ਆਪਣੀ ਲੁੱਟ-ਕੁੱਟ ਦਾ ਸ਼ਿਕਾਰ ਬਣਾਉਣਾ ਚਾਹੁੰਦੇ ਸੀ। ਇਹ ਨਹੀਂ ਕਿ ਗੁਰੂ ਨਾਨਕ ਦੇਵ ਦੀ ਵਿੱਚ ਦੇਵੀ ਸ਼ਕਤੀਆਂ ਨਹੀਂ ਸੀ, ਹੈ ਸੀ, ਪਰੰਤੂ ਉਹਨਾਂ ਨੂੰ ਇਹ ਵਿਖਾਵਾ ਕਰਨ ਦੀ, ਇਹ ਪ੍ਰਗਟ ਕਰਨ ਦੀ ਲੋੜ ਨਹੀਂ ਸੀ। ਪ੍ਰਗਟ ਉਹ ਲੋਕ ਕਰਦੇ ਨੇ ਜਿਨ੍ਹਾਂ ਨੇ ਪਬਲਿਕ ਨੂੰ ਮਗਰ ਲਾਉਣਾ ਹੋਵੇ, ਆਪਣੀ ਲੁੱਟ-ਕੁੱਟ ਦਾ ਸ਼ਿਕਾਰ ਬਣਾਉਣਾ ਹੋਵੇ। ਉਹ ਰਿੱਧੀਆਂ ਸਿੱਧੀਆਂ ਕਮਾਉਣ ਵਿੱਚ ਲੱਗੇ, ਪਰ ਪਰਮੇਸ਼ਰ ਦਾ ਨਾਮ ਮਨ 'ਚ ਨਾ ਵਸਿਆ। ਗੁਰ ਸੇਵਾ ਤੇ ਮਨ ਨਿਰਮਲ ਹੋਵੇ, ਅਗਿਆਨ ਅੰਧੇਰਾ ਜਾਏ। ਗੁਰੂ ਦੀ ਸੇਵਾ ਕਮਾਉਣ ਨਾਲ, ਗੁਰੂ ਦੇ ਦੱਸੇ ਮਾਰਗ ਤੇ ਚੱਲਦਿਆਂ ਸੇਵਾ ਭਗਤੀ ਕਰਨ ਦੇ ਨਾਲ ਭਾਈ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ।
ਅਗਿਆਨਤਾ, ਵਹਿਮ ਭਰਮ, ਜਾਤ ਪਾਤ, ਛੂਤ ਛਾਤ, ਊਚ ਨੀਚ। ਇੱਕ ਮੈਂ ਬੇਨਤੀ ਕਰਾਂ, ਵੈਸੇ ਗੁੱਸਾ ਨਾ ਕਰਿਓ, ਜੇ ਕਰ ਵੀ ਲਓਗੇ ਤਾਂ ਮੈਨੂੰ ਕੀ ਟੈਨਸ਼ਨ ਆ। ਮੈਂ ਸਮਝਦਾ ਸੀ ਸ਼ਾਇਦ ਇਹ ਜਿਹੜੇ ਬਾਹਰਲੇ ਮੁਲਕ ਹੈ ਨਾ, ਚੰਗੇ ਪੜ੍ਹੇ ਲਿਖੇ ਤੇ ਅੰਧ ਵਿਸ਼ਵਾਸ ਤੋਂ ਬਚੇ ਹੋਣੇ, ਪਰ ਅੱਜ ਜਿਹੜੀਆਂ ਤੁਹਾਡੀਆਂ ਅਖਬਾਰਾਂ ਛਪਦੀਆਂ ਨਾ, ਜਦੋਂ ਮੈਂ ਵੇਹਣਾ ਉਹਨਾਂ ਦੇ ਉੱਤੇ ਐਡਵਰਟਾਈਜ਼ਮੈਂਟ ਕੀਤੀ ਹੁੰਦੀ, ਲਓ ਜੀ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਮੰਤਰ ਦੇਵਾਂਗਾ, ਤੁਹਾਨੂੰ ਆਹ ਕਰ ਦਾਂਗੇ, ਤੈਨੂੰ ਆਹ ਕਰ ਦਾਂਗੇ। ਅੱਜ ਮੈਨੂੰ ਪਤਾ ਲੱਗਿਆ ਬਹੁਤ ਸਾਰੀਆਂ ਸਾਡੀਆਂ ਬੀਬੀਆਂ ਤੇ ਵੀਰਵਾਰ ਨੂੰ ਪੀਲੇ ਰੰਗ ਦੇ ਕੇਲੇ ਵੀ ਚੜਾ ਕੇ ਜਾਂਦੀਆਂ ਔਰ ਗੁਰੂ ਕੇ ਲੰਗਰਾਂ 'ਚ ਦਾਲ ਲੈ ਕੇ ਆਉਂਦੀਆਂ, ਦਾਲ ਦੇ ਵਿੱਚ ਕੇਲੇ ਵੀ ਪਾਏ ਹੁੰਦੇ ਤੇ ਥੌੜੀਆਂ ਵੀ। ਬੜੀ ਹੈਰਾਨਗੀ ਹੋਈ, ਇੱਕ ਪੜ੍ਹੇ ਲਿਖੇ ਲੋਕ ਹੋ ਕੇ ਵੀ ਤੁਸੀਂ ਅੰਧ ਵਿਸ਼ਵਾਸਤਾ ਦੇ ਵਿੱਚ ਪਏ ਹੋਏ ਹੋ। ਅਸੀਂ ਆਮ ਪਬਲਿਕ ਦੀ ਗੱਲ ਕੀ ਕਰਾਂਗੇ? ਔਰ ਇਹ ਅੰਧ ਵਿਸ਼ਵਾਸਤਾ, ਇਹ ਅਗਿਆਨਤਾ ਦਾ ਹਨੇਰਾ ਜਿਹੜਾ ਹੈ, ਗੁਰੂ ਦੇ ਦੱਸੇ ਤੋਂ ਬਿਨਾਂ ਕਦੇ ਹਿਰਦੇ ਚੋਂ ਦੂਰ ਨਹੀਂ ਹੋ ਸਕਦਾ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ, ਨਾਮ ਰਤਨ ਘਰ ਪ੍ਰਗਟ ਹੋਆ, ਨਾਨਕ ਸਹਿਜ ਸਮਾਏ। ਫਿਰ ਗੁਰੂ ਦਾ ਬਖਸ਼ਿਆ ਹੋਇਆ ਸ਼ਬਦ, ਇਹ ਰਤਨ ਹਿਰਦੇ ਵਿੱਚ ਪ੍ਰਗਟ ਹੋਇਆ, ਇਹਨੇ ਪ੍ਰਕਾਸ਼ ਕੀਤਾ ਔਰ ਸਾਡੀ ਸੁਰਤ ਜਿਹੜੀ ਸੀ ਸਹਿਜ ਵਿੱਚ ਸਮਾ ਗਈ, ਉਹਨੂੰ ਟਿਕਾਊ ਪ੍ਰਾਪਤ ਹੋ ਗਿਆ। ਦੂਸਰੇ ਸ਼ਲੋਕ ਵਿੱਚ ਕਿਰਪਾ ਕਰਦੇ ਨੇ, ਸ਼ਬਦੇ ਸਾਧ ਨ ਆਇਓ ਨਾਮ ਨਾ ਲੱਗੋ ਪਿਆਰ। ਜਿਨ੍ਹਾਂ ਨੂੰ ਸ਼ਬਦ ਦਾ ਰਸ ਨਾ ਆਇਆ, ਪਰਮੇਸ਼ਰ ਦੇ ਨਾਮ ਨਾਲ ਜਿਨ੍ਹਾਂ ਦਾ ਪਿਆਰ ਨਾ ਬਣਿਆ, ਰਸਨਾ ਫਿੱਕਾ ਬੋਲਣਾ ਨਿਤ ਨਿਤ ਹੋਏ ਖੁਆਰ। ਉਹ ਆਪਣੀ ਰਸਨਾ ਦੇ ਨਾਲ ਵੀ ਫਿੱਕਾ ਬੋਲਦੇ। ਮੈਂ ਹੈਰਾਨ ਹੁੰਦਾ ਜਿਨ੍ਹਾਂ ਨੂੰ ਲੋਕੀ ਸਾਧੂ ਕਹਿੰਦੇ ਆ, ਉਹ ਮੂੰਹ ਤੋਂ ਬੜੇ ਕੜਵੇ ਬੋਲ ਬੋਲਦੇ ਆ। ਮੈਂ ਖੁਦ ਇੱਕ ਇਹੋ ਜਿਹਾ ਵੇਖਿਆ ਵਿਅਕਤੀ, ਜਦੋਂ ਝਬਾਲ ਤੋਂ ਅੰਮ੍ਰਿਤਸਰ ਨੂੰ ਜਾਈਦਾ ਸੀ, ਇੱਕ ਰਸਤੇ ਦੇ ਵਿੱਚ ਪਿੰਡ ਆਉਂਦਾ ਬੋੜੂ, ਬੋੜੂ ਵਾਲੀ ਨਹਿਰ ਬੜੀ ਪ੍ਰਸਿੱਧ ਹੈ, ਅੱਪਰ ਪਰੀ ਦੁਆਬ। ਉੱਥੇ ਕਿ ਇੱਕ ਮਾਨਸਿਕ ਤੌਰ ਤੇ ਕਮਲਾ ਜਿਹਾ ਵਿਅਕਤੀ ਹੁੰਦਾ ਸੀ, ਜਿਹੜੀ ਕੋਈ ਗੱਡੀ ਮੋਟਰ ਲੰਘਣੀ ਨਾ, ਉਹਨੇ ਨੂੰ ਗਾਲਾਂ ਕੱਢਣੀਆਂ, ਇੱਟੇ ਮਾਰਨੇ। ਜਿੱਦਣ ਉਹ ਮਰ ਗਿਆ ਨਾ, ਅੱਜ ਕੱਲ੍ਹ ਉਹਦੀ ਯਾਦ ਦੇ ਵਿੱਚ ਗੁਰਦੁਆਰਾ ਬਣਾ ਕੇ ਰੱਖ ਦਿੱਤਾ ਹੈ, ਉਹਨੂੰ ਬ੍ਰਹਮ ਗਿਆਨੀ ਕਹਿਣ ਲੱਗ ਪਿਆ। ਪਤਾ ਚੱਲ ਗਿਆ ਕਿ ਜਿੰਨਾ ਬੰਦਾ ਵੱਧ ਗਾਲਾਂ ਕੱਢੇ ਨਾ, ਉਨਾ ਹੀ ਵੱਡਾ ਬ੍ਰਹਮ ਗਿਆਨੀ ਹੁੰਦਾ ਹੈ। ਅੱਜ ਕੱਲ੍ਹ ਦੀ ਸਾਡੀ ਸੋਚ ਨਹੀਂ ਹੈ, ਧਾਰਮਿਕ ਪਹਿਰਾਵਾ ਹੈ ਤੇ ਬੋਲੀ ਸਾਡੀ ਇੰਨੀ ਖਰਵੀ, ਗਾਲ ਤੋਂ ਇਲਾਵਾ ਅਸੀਂ ਬੋਲਦੇ ਨਹੀਂ। ਜੇ ਕਿਤੇ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸਿਆ ਹੁੰਦਾ ਤੇ ਸੱਤ ਬਚਨ ਵਾਲੀ ਅਵਸਥਾ ਬਣ ਜਾਣੀ ਸੀ, ਸਾਡੇ ਬੋਲਾਂ 'ਚੋਂ ਪਿਆਰ ਡਲਕਣਾ ਸੀ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਰਸਨਾ ਫਿੱਕਾ ਬੋਲਣਾ ਨਿਤ ਨਿਤ ਹੋਏ ਖੁਆਰ, ਹਰ ਵੇਲੇ ਅੰਦਰੋਂ ਖੁਆਰ ਹੁੰਦੇ ਨੇ। ਨਾਨਕ ਕਿਰਤ ਪਏ ਕਮਾਵਣਾ ਕੋਈ ਨਾ ਮੇਟਣ ਹਾਰ। ਜਿਹੋ ਜੀ ਅਸੀਂ ਕਿਰਤ ਕਰਦੇ, ਉਹੋ ਜੀ ਸਾਨੂੰ ਕਮਾਈ ਪ੍ਰਾਪਤ ਹੋਣੀ ਹੈ, ਫਲ ਪ੍ਰਾਪਤ ਹੋਣਾ ਹੈ। ਇਹ ਨਹੀਂ ਹੈ ਜਿਹੜੇ ਸਾਡੇ ਕਰਮ ਸੰਸਕਾਰ ਬਣ ਜਾਂਦੇ ਨੇ, ਉਹਨਾਂ ਨੂੰ ਮੇਟਣਾ ਔਖਾ ਹੋ ਜਾਂਦਾ ਹੈ। ਜਿਵੇਂ ਅਸੀਂ ਕਹਿੰਦੇ ਨਾ ਕਿ ਕੁੱਤਾ ਕਦੀ ਵੈਸ਼ਨੋ ਨਹੀਂ ਹੋ ਸਕਦਾ, ਆਮ ਅਸੀਂ ਗੱਲ ਕਹਿ ਦਿੰਦੇ ਹਾਂ ਕੁੱਤਾ ਕਦੀ ਵੈਸ਼ਨੋ ਨਹੀਂ ਹੋ ਸਕਦਾ। ਉਹਦੀ ਆਦਤ ਹੀ ਜਦੋਂ ਬਣ ਗਈ ਹੈ ਮਾਸ ਖਾਣ ਦੀ, ਅਸੀਂ ਆਮ ਵੇਖਦੇ ਹਾਂ ਅੱਜ ਕੱਲ੍ਹ ਲੋਕ ਉਹਨਾਂ ਆਪਣੇ ਬੱਚਿਆਂ ਨਾਲ ਪਿਆਰ ਨਹੀਂ ਕਰਦੇ ਜਿੰਨਾ ਕੁੱਤਿਆਂ ਨਾਲ ਕਰਦੇ ਆ। ਜਦੋਂ ਕਿ ਜਦੋਂ ਅਸੀਂ ਮੈਡੀਕਲ ਸਾਇੰਸ ਦੇ ਦੁਆਰਾ ਸਮਝੀਏ ਤੇ ਕੁੱਤੇ ਦਾ ਕੱਟਿਆ ਵੀ ਮਾੜਾ ਹੁੰਦਾ ਤੇ ਕੁੱਤੇ ਦਾ ਚੱਟਿਆ ਵੀ ਮਾੜਾ ਹੁੰਦਾ ਹੈ।
ਔਰ ਕਈ ਚਾਅ ਚਾਅ ਦੇ ਨਾਲ ਪੇਂਡੂ ਜਿਹੇ ਅਨਪੜ੍ਹ ਜਿਹੇ ਬੰਦੇ ਬੜੇ ਬੜੇ ਕੁੱਤੇ ਰੱਖ ਲੈਂਦੇ, ਜਦੋਂ ਉਹਨਾਂ ਦੇ ਨਿਆਣੇ ਪਾੜ ਖਾਂਦੇ ਤੇ ਬਾਅਦ ਚ ਪਛਤਾਉਂਦੇ ਵੀ ਆ, ਬਾਅਦ ਵਿੱਚ ਪੱਲੇ ਪਛਤਾਵਾ ਵੀ ਹੈ। ਇਹ ਜਿਹੜੇ ਸਾਡੇ ਕਰਮ ਬਣ ਗਏ, ਮੈਂ ਬੇਨਤੀ ਕਰ ਰਿਹਾ ਸੀ, ਕੁੱਤਾ ਜਿਹੜਾ ਅਸੀਂ ਉਹਨੂੰ ਜਿੰਨਾ ਮਰਜ਼ੀ ਦੁੱਧ ਪਿਆਈ ਜਾਈਏ, ਪਰ ਜਿਹੜੀ ਉਹਦੀ ਮਾਸ ਖਾਣ ਵਾਲੀ ਬਿਰਤੀ ਉਹ ਹਟਦੀ ਨਹੀਂ ਹੈ। ਗੁਰੂ ਕਿਰਪਾ ਕਰੇ, ਵਾਹਿਗੁਰੂ ਕਿਰਪਾ ਕਰੇ ਤੇ ਇਹ ਸਾਡੇ ਮੰਦ ਸੰਸਕਾਰਾਂ ਦੀ ਮੈਲ ਨੂੰ ਧੋ ਸਕਦਾ ਹੈ, ਉਹਦੇ ਤੋਂ ਇਲਾਵਾ ਕੋਈ ਹੋਰ ਨਹੀਂ ਹੈ। ਪੰਡਤ ਮੁਲਾਣੇ ਸਾਡੇ ਹੱਥ ਦੀਆਂ, ਸਾਡੇ ਮੱਥੇ ਦੀਆਂ ਤਕ ਲਕੀਰਾਂ ਦੇਖ ਸਕਦੇ ਹੈ, ਪਰ ਸਾਡੀਆਂ ਤਕਦੀਰਾਂ ਨਹੀਂ ਬਦਲ ਸਕਦੇ ਹੈ। ਤਕਦੀਰਾਂ ਗੁਰ ਪਰਮੇਸ਼ਰ ਹੀ ਬਦਲ ਸਕਦਾ ਹੈ। ਔਰ ਪੌੜੀ ਰੂਪ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ, ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮਕੋ ਸ਼ਾਂਤ ਆਈ। ਮੇਰਾ ਸਤਪੁਰਖ ਸਤਿਗੁਰੂ ਸਲਾਹੁਣ ਯੋਗ ਹੈ, ਸਲਾਹੁਣ ਯੋਗ ਹੈ, ਜਿਸ ਨੂੰ ਮਿਲਣ ਦੇ ਨਾਲ ਮੇਰੇ ਹਿਰਦੇ ਦੇ ਵਿੱਚ ਠੰਡ ਪੈ ਗਈ, ਮੇਰੇ ਮਨ ਨੂੰ ਸ਼ਾਂਤੀ ਮਿਲ ਗਈ ਕਿ ਅੱਜ ਮੈਨੂੰ ਪੂਰੇ ਗੁਰੂ ਦਾ ਮਿਲਾਪ ਪ੍ਰਾਪਤ ਹੋ ਗਿਆ ਹੈ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਭਾਈ ਸਤਪੁਰਖ ਸਤਿਗੁਰੂ ਮੇਰਾ ਸਲਾਹੁਣ ਯੋਗ ਹੈ, ਧੰਨਤਾ ਦੇ ਯੋਗ ਹੈ, ਕਿਉਂਕਿ ਜਿਸ ਨੂੰ ਮਿਲਣ ਦੇ ਨਾਲ ਮੈਨੂੰ ਪਰਮੇਸ਼ਰ ਦੀ ਪ੍ਰੇਮਾ ਭਗਤੀ ਪ੍ਰਾਪਤ ਹੋ ਗਈ ਹੈ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਹਰੀ ਦਾ ਭਗਤ ਮੇਰਾ ਸਤਿਗੁਰੂ ਧੰਨਤਾ ਦੇ ਯੋਗ ਹੈ, ਸਲਾਹੁਣ ਯੋਗ ਹੈ, ਜਿਸ ਸਤਿਗੁਰੂ ਦੀ ਸੇਵਾ ਕਰਨ ਦੇ ਨਾਲ, ਗੁਰੂ ਦੀ ਗੱਲ ਨੂੰ ਮੰਨਣ ਦੇ ਨਾਲ ਭਾਈ ਮੇਰੀ ਸੁਰਤ ਸ਼ਬਦ ਨਾਲ ਜੁੜ ਗਈ ਔਰ ਜਿਹਦੇ ਨਾਲ ਮੇਰੀ ਲਿਵ ਜੁੜਨੀ ਸ਼ੁਰੂ ਹੋ ਗਈ। ਮੈਂ ਐਸੇ ਸਤਿਗੁਰੂ ਦਾ ਧੰਨਵਾਦ ਕਰਦਾ ਹਾਂ ਔਰ ਐਸੇ ਸਤਿਗੁਰੂ ਦੀ ਸਲਾਹੁਤ ਕਰਦਾ ਹਾਂ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮਕੋ ਸਭ ਸਮ ਦ੍ਰਿਸ਼ਟ ਦਿਖਾਈ। ਹਰੀ ਦਾ ਗਿਆਨ ਰੱਖਣ ਵਾਲਾ ਮੇਰਾ ਸਤਿਗੁਰੂ ਸਲਾਹੁਣ ਯੋਗ ਹੈ, ਸਲਾਹੁਣ ਯੋਗ ਹੈ, ਜਿਸ ਨੇ ਇਹੋ ਜਿਹੀ ਕਿਰਪਾ ਕਰ ਦਿੱਤੀ ਕਿ ਹੁਣ ਮੇਰੀ ਨਜ਼ਰ ਦੇ ਵਿੱਚ ਕੋਈ ਮੇਰਾ ਨਾ ਦੁਸ਼ਮਣ ਰਿਹਾ ਤੇ ਨਾ ਮਿੱਤਰ, ਬਲਕਿ ਬਰਾਬਰਤਾ ਹੈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਇਹ ਸਤਿਗੁਰੂ ਦੀ ਕਿਰਪਾ ਹੋ ਗਈ, ਜਿਨ੍ਹਾਂ ਨੇ ਗੁਰੂ ਦੇ ਪਿਆਰ ਨੂੰ ਜਾਣਿਆ। ਨਹੀਂ ਤੇ ਬਹੁਤ ਸਾਰੇ ਮੇਰੇ ਵਰਗੇ ਧਰਮ ਦੀਆਂ ਗੱਲਾਂ ਕਰਨ ਵਾਲੇ ਨਾ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਬੈਠ ਕੇ ਇੱਕ ਦੂਜੇ ਦੀ ਬਦਨਾਮੀ ਕਰੀ ਜਾਂਦੇ ਆ।
ਇਹ ਨਹੀਂ ਕਿ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਅਸੀਂ ਗੁਰੂ ਦੀ ਗੱਲ ਕਰੀਏ, ਆਪਸੀ ਪਿਆਰ ਦੀ ਗੱਲ ਕਰੀਏ, ਆਪਸੀ ਸਾਂਝ ਦੀ ਗੱਲ ਕਰੀਏ। ਹੋਏ ਇਕੱਤਰ ਮਿਲੋ ਮਿਲੋ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹਨਾਂ ਬਚਨਾਂ ਨੂੰ ਅਸੀਂ ਜੀਵਨ ਚ ਕਮਾਈਏ। ਹੁਣ ਇੱਥੋਂ ਇੱਕ ਪਤਾ ਚੱਲ ਗਿਆ ਕਿ ਗੁਰੂ ਦੀ ਕਿਰਪਾ ਦੇ ਪਾਤਰ ਨਹੀਂ ਬਣੇ। ਨਹੀਂ ਤੇ ਇੱਥੇ ਤੇ ਦੁਸ਼ਮਣ ਜਿਹੜਾ ਉਹ ਵੀ ਆਪਣਾ ਲੱਗਦਾ ਭਾਈ ਕਨ੍ਹਈਏ ਦੀ ਤਰ੍ਹਾਂ। ਫਿਰ ਤੇ ਇਹ ਪਤਾ ਲੱਗ ਜਾਂਦਾ ਹੈ ਕਿ ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ ਵਾਹਿਗੁਰੂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਸ਼ਬਦ ਦੀ ਅਖੀਰਲੀ ਪੰਕਤੀ ਦੇ ਵਿੱਚ ਕਿਰਪਾ ਕਰਦੇ ਨੇ, ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਭਾਈ ਮੇਰਾ ਸੱਜਣ ਸਤਿਗੁਰੂ ਜਿਹੜਾ ਹੈ ਉਹ ਸਲਾਹੁਣ ਯੋਗ ਹੈ, ਸਲਾਹੁਣ ਯੋਗ ਹੈ, ਜਿਸ ਨੇ ਮੇਰੀ ਪਰਮੇਸ਼ਰ ਦੇ ਨਾਮ ਨਾਲ ਪ੍ਰੀਤ ਬਣਾ ਦਿੱਤੀ ਹੈ, ਮੁਹੱਬਤ ਬਣਾ ਦਿੱਤੀ ਹੈ। ਸੋ ਜਦੋਂ ਅਸੀਂ ਸਤਿਗੁਰਾਂ ਦੇ ਕੋਲ ਜਾਂਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸੱਚ ਦਾ ਉਪਦੇਸ਼ ਦਿੰਦੇ ਨੇ, ਸਾਨੂੰ ਪ੍ਰੇਮਾ ਭਗਤੀ ਕਰਨ ਦੀ ਪ੍ਰੇਰਣਾ ਦਿੰਦੇ ਨੇ। ਔਰ ਗੱਲ ਕੀ, ਜਦੋਂ ਅਸੀਂ ਗੁਰੂ ਦਾ ਪੱਲਾ ਪਕੜ ਲੈਂਦੇ ਹਾਂ ਤੇ ਗੁਰੂ ਸਾਨੂੰ ਪਰਮੇਸ਼ਰ ਦੇ ਨਾਲ ਮਿਲਾ ਦਿੰਦਾ ਹੈ। ਤੁਕ ਮਾਤਰ ਬੇਨਤੀ ਕਰਕੇ ਸਮਾਪਤੀ ਕਰਾਂ। ਇੱਕ ਸੌ ਪੱਚੀ ਸਾਲ ਦੀ ਆਯੂ ਵਿੱਚੋਂ ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਦੀ ਸਿੱਖੀ ਨੂੰ ਕਮਾ ਕੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਪੰਜ ਭੌਤਿਕ ਸਰੀਰ ਛੱਡਣ ਲੱਗੇ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੁਬਾਰਕ ਗੋਦ ਦੇ ਵਿੱਚ ਇਹਨਾਂ ਨੇ ਆਪਣਾ ਪੰਜ ਭੌਤਿਕ ਸਰੀਰ ਛੱਡਿਆ ਸੀ। ਆਪਣੇ ਛੋਟੇ ਪੁੱਤਰ ਨੂੰ ਆਵਾਜ਼ ਮਾਰੀ, ਭਾਈ ਭਾਨਾ ਜੀ ਨੂੰ ਬਾਂਹ ਫੜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿਣ ਲੱਗੇ, ਪਾਤਸ਼ਾਹ ਜੀ ਜਿਵੇਂ ਮੇਰੀ ਬਾਂਹ ਫੜੀ ਰੱਖੀ ਸੀ, ਇਸ ਬੱਚੇ ਦੀ ਬਾਂਹ ਵੀ ਫੜੀ ਰੱਖਿਓ। ਵੇਖੋ ਇਹ ਬੜੀ ਵੱਡੀ ਰਮਜ ਹੈ। ਜਦੋਂ ਅਸੀਂ ਆਪਣੀ ਬਾਂਹ ਗੁਰੂ ਨੂੰ ਫੜਾ ਦਿੰਦੇ, ਫਿਰ ਫਿਕਰ ਗੁਰੂ ਨੂੰ ਹੋ ਜਾਂਦਾ, ਸਾਨੂੰ ਨਹੀਂ ਹੈ। ਅਸੀਂ ਵੀ ਗੁਰੂ ਨੂੰ ਸਮਰਪਿਤ ਹੋ ਜਾਈਏ, ਫਿਕਰ ਗੁਰੂ ਨੂੰ ਹੋਵੇਗਾ। ਗੁਰੂ ਕਿਰਪਾ ਕਰੇ ਤੁਹਾਨੂੰ ਤੇ ਮੈਨੂੰ, ਆਪਾਂ ਸਾਰਿਆਂ ਨੂੰ ਸਮਝ ਆ ਜਾਵੇ, ਕਿਉਂਕਿ ਕਥਾ ਕਰਨੀ ਕੋਈ ਵੱਡੀ ਗੱਲ ਨਹੀਂ ਹੈ। ਗੱਲ ਉਦਣ ਬਣਦੀ ਹੈ ਜਿੱਦਣ ਅਸੀਂ ਉਪਦੇਸ਼ਕ ਗੁਰੂ ਦੇ ਉਪਦੇਸ਼ਾਂ ਨੂੰ ਆਪਣੇ ਅਮਲੀ ਜੀਵਨ ਦੇ ਵਿੱਚ ਵੀ ਜਿਉਣ ਲੱਗ ਪਈਏ। ਸੋ ਸਤਿਗੁਰੂ ਕਿਰਪਾ ਕਰਨ, ਅੱਜ ਦੇ ਹੋਏ ਅੰਮ੍ਰਿਤ ਬਚਨਾਂ ਦੀ ਵਿਚਾਰ ਸਿਮਰਨ ਬਣ ਕੇ ਆਪਾਂ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਵੇ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਔਰ ਨਾਲ ਬੇਨਤੀ ਹੈ ਕਿ ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਜਿਸ ਵੀ ਮਾਈ ਭਾਈ ਨੇ ਅੰਮ੍ਰਿਤ ਪਾਨ ਕਰਨਾ ਹੋਵੇ ਉਹ ਠੀਕ ਇੱਕ ਵਜੇ ਸਵੈ ਕੇਸੀ ਇਸ਼ਨਾਨ ਕਰਕੇ ਗੁਰਦੁਆਰਾ ਸਿੱਖ ਸੰਗਤ ਸਾਹਿਬ ਵਿਖੇ ਪਹੁੰਚ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।